दरिया सतलुज की हर अपडेट हर तरफ से हम लगातार आपके पास पहुंचाते रहे हैं। दरिया सतलुज का पानी कभी 1 फुट बढ़ जाता है, कभी 2 फुट बढ़ जाता है और कभी घट जाता है। इस समय की ताज़ा जानकारी हम आपके सामने रख रहे हैं। आज दरिया सतलुज का जलस्तर फिर बढ़ गया है, लगभग 1 फुट पानी बढ़ा है। अगर भाखड़ा डैम की लेवल की बात करें तो ये 1677 हो चुका है, जो कि खतरे और निशान के 3 फुट नीचे है। दूसरी तरफ दरिया ने जो खोरे लगाए थे, वे लगातार लग रहे हैं। कई जगहों पर कई झोले दरिया के बीच में गिर चुके हैं, कई जगहों पर लोगों के घर भी दरिया में गिर चुके हैं। अभी तक किसी भी तरफ से किसी को राहत मिलती नजर नहीं आ रही, लेकिन एक राहत ये है कि मानसून के बाद अब बारिश ने बरसना बंद कर दिया है। तो ये समय की बड़ी खबर है। अगर आप भी हमारे चैनल के पत्रकार बनना चाहते हैं तो हमारे साथ संपर्क कर सकते हैं। आइए देखते हैं हमारे पत्रकार हरदीप सिंह की यह रिपोर्ट।
ਦਰਿਆ ਸਤਲੁਜ ਦੀ ਹਰ ਇੱਕ ਅਪਡੇਟ ਤਕਰੀਬਨ ਹਰ ਇੱਕ ਪਾਸੇ ਤੋਂ ਅਸੀਂ ਲਗਾਤਾਰ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸਾਡੀ ਇੱਕ ਕੋਸ਼ਿਸ਼ ਹੁੰਦੀ ਹੈ ਕਿ ਦਰਿਆ ਸਤਲੁਜ ਵਿੱਚ ਜਿੱਦਾਂ ਹੀ ਪਾਣੀ ਆਉਂਦਾ ਹੈ, ਭਾਖੜਾ ਦਾ ਜਿੰਨਾ ਲੈਵਲ ਹੈ ਉਹ ਤੁਹਾਡੇ ਤੱਕ ਪਹੁੰਚਾਈਏ, ਕਿਉਂਕਿ ਬਹੁਤ ਸਾਰੇ ਜੋ ਨੀਵੇਂ ਇਲਾਕੇ ਨੇ ਔਰ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਇੱਥੋਂ ਪਾਣੀ ਦਾ ਲੈਵਲ ਸਹੀ ਪਤਾ ਲੱਗ ਜਾਂਦਾ ਹੈ ਔਰ ਜਾਣਕਾਰੀ ਤੁਹਾਡੇ ਤੱਕ ਪਹੁੰਚਾਈਏ। ਜੇਕਰ ਤੁਸੀਂ ਕਿਸੇ ਨੀਵੀਂ ਥਾਂ ਤੇ ਹੋ ਤਾਂ ਫਿਰ ਤੁਸੀਂ ਸੁਰੱਖਿਅਤ ਥਾਵਾਂ ਤੇ ਪਹੁੰਚ ਜਾਓ। ਤੇ ਕਈ ਥਾਵਾਂ ਤੇ ਦਰਿਆ ਸਤਲੁਜ ਨੇ ਖੋਰਾ ਲਾਇਆ ਹੋਇਆ ਹੈ, ਤਾਂ ਉੱਥੇ ਜਿਹੜੇ ਲੋਕ ਕੰਮ ਕਰ ਰਹੇ ਆ ਥੋੜੇ ਜਿਹੇ ਸਤਰਕ ਹੋ ਜਾਣ, ਉਸ ਨੂੰ ਕੰਮ ਨੂੰ ਥੋੜਾ ਹੋਰ ਵਧਾ ਦੇਣ। ਤਾਂ ਲਗਾਤਾਰ ਸਹੀ ਤੇ ਸਟੀਕ ਜਾਣਕਾਰੀ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਸ ਵਕਤ ਅਸੀਂ ਜੋ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦਾ ਹੈ, ਰਸਤੇ ਦੇ ਵਿੱਚ ਦਰਿਆ ਸਤਲੁਜ ਦਾ ਪੁਲ ਆਉਂਦਾ ਹੈ, ਤਾਂ ਚੜ੍ਹਦੇ ਵਾਲੇ ਪਾਸੇ ਤਕਰੀਬਨ 2 ਕਿਲੋਮੀਟਰ ਪਿੰਡ ਛੋਲੇ ਰਾਏਪੁਰ ਗੁਜਰਾ ਪਿੰਡ ਹੈ, ਉੱਥੇ ਇੱਕ ਲੰਮੀ ਨੋਜ ਸੀ ਜੋ ਤਕਰੀਬਨ 400 ਮੀਟਰ ਤਾਂ 23 ਦੇ ਵਿੱਚ ਪਾਣੀ ਦੇ ਵਿੱਚ ਡਿੱਗ ਗਈ ਸੀ। ਜੋ ਥੋੜੀ ਮੋਟੀ ਬਚੀ ਸੀ ਉਹ ਇਸ ਵਾਰ 25 ਦੇ ਵਿੱਚ ਪਾਣੀ ਦੇ ਵਿੱਚ ਡਿੱਗ ਗਈ। ਤਾਂ ਉਸ ਤੋਂ ਬਾਅਦ ਹੁਣ ਹਾਲਾਤ ਕੀ ਨੇ ਉਹ ਤੁਹਾਡੇ ਸਾਹਮਣੇ ਨੇ। ਇੱਧਰ ਦੀ ਤਸਵੀਰ ਤੁਹਾਨੂੰ ਦਿਖਾਣੇ ਆ ਕਿ ਅੱਗੇ ਤੱਕ ਤੁਸੀਂ ਤਸਵੀਰ ਦੇਖਦੇ ਹੋ, ਜਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਇੱਧਰ ਦੀ ਨਜ਼ਰ ਮਾਰੋਗੇ ਤਾਂ ਇੱਥੇ ਦਰਿਆ ਨੇ ਖੋਰਾ ਲਾਇਆ ਹੋਇਆ ਹੈ। ਜੇਕਰ ਪਾਣੀ ਦੀ ਗੱਲ ਕਰੀਏ ਤਾਂ ਦਰਿਆ ਸਤਲੁਜ ਦਾ ਜੋ ਪਾਣੀ ਹੈ, ਕੱਲ ਤਕਰੀਬਨ 5:30 ਵਜੇ ਤੋਂ ਲੈ ਕੇ ਹੁਣ ਤੱਕ 1.5 ਕੁ ਫੁੱਟ ਵਧਿਆ ਹੈ। ਯਾਨੀ ਕਿ ਆਪਾਂ ਇਹ ਨਹੀਂ, ਇਸ ਚੀਜ਼ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਪਾਣੀ ਘਟਿਆ, ਪਾਣੀ ਵਧਿਆ ਹੈ। ਵਧਣ ਦਾ ਕਾਰਨ ਕੀ ਹੈ ਕਿ ਜੋ ਭਾਖੜਾ ਦਾ ਜੋ ਲੈਵਲ ਹੈ ਤਕਰੀਬਨ 3, 3.25 ਫੁੱਟ ਖਤਰੇ ਤੋਂ ਨਿਸ਼ਾਨ ਤੋਂ ਥੱਲੇ ਹੈ। ਤਾਂ ਉਸ ਤੋਂ ਬਾਅਦ ਭਾਖੜਾ ਦੇ ਜੋ ਫਲੱਡ ਗੇਟ ਸੀ ਉਹ 2-2 ਫੁੱਟ ਤੱਕ ਖੁੱਲ੍ਹੇ ਹੋਏ ਹੈ ਔਰ ਜਿਸ ਦਾ ਕਾਰਨ ਜੋ ਦੇਖਣ ਨੂੰ ਮਿਲਿਆ ਕਿ ਇਸ ਦਰਿਆ ਸਤਲੁਜ ਦੇ ਵਿੱਚ ਪਾਣੀ ਆਇਆ ਹੈ। ਤਾਂ ਹੁਣ ਤੁਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਇਸ ਥਾਂ ਤੇ। ਹੁਣ ਇੱਧਰ ਪਹਿਲਾਂ ਤੁਸੀਂ ਇੱਧਰ ਦੀ ਨਜ਼ਰ ਤੁਹਾਨੂੰ ਮਰਵਾਉਂਦੇ ਆ, ਇੱਧਰ ਦੀ ਤੁਸੀਂ ਦੇਖੋ, ਇਹ ਅੱਗੇ ਤੱਕ ਹੁਣ ਜੋ ਪਾਣੀ ਚੱਲ ਰਿਹਾ ਕਿ ਇੱਥੇ ਬਹੁਤ ਜ਼ਿਆਦਾ ਇੱਥੇ ਸਟੱਡ ਲਾਏ ਸੀ, ਪੱਥਰ ਲਾਏ ਹੋਏ ਸੀ, ਤਕਰੀਬਨ ਇੱਕ ਸਾਲ ਵੀ ਉਹ ਨਹੀਂ ਕੱਢ ਸਕੇ, ਤਕਰੀਬਨ ਸਾਰੇ ਪੱਥਰ ਉਹ ਦਰਿਆ ਦੇ ਵਿੱਚ ਡਿੱਗ ਗਏ ਆ। ਤਾਂ ਉਹ ਜਦੋਂ ਪੱਥਰ ਲੱਗੇ ਸੀ ਤਾਂ ਥੋੜ੍ਹਾ ਜਿਹਾ ਕਹਿੰਦੇ ਆ ਕਿ ਇੱਕ ਆਸਰਾ ਜਿਹਾ ਹੋ ਜਾਂਦਾ ਕਿ ਪਾਣੀ ਅੱਗੇ ਨਹੀਂ ਜਾਂਦਾ। ਔਰ ਬਹੁਤ ਸਾਰੇ ਸਾਡੀ ਲੋਕਾਂ ਨਾਲ ਗੱਲਬਾਤ ਹੋਈ, ਉਹਨਾਂ ਦਾ ਕਹਿਣਾ ਸੀ ਕਿ ਪੱਥਰ ਸਹੀ ਨਹੀਂ ਲੱਗੇ। ਬਹੁਤ ਸਾਰੇ ਲੋਕਾਂ ਨੇ ਆਰੋਪ ਲਾਏ ਕਿ ਜੋ ਮਨਰੇਗਾ ਵਾਲੇ ਸੀ ਉਹਨਾਂ ਤੋਂ ਲਵਾਏ ਗਏ, ਇੱਥੇ ਸਹੀ ਇੰਜੀਨੀਅਰਸ ਜੋ ਸੀ ਉਹਨਾਂ ਨੇ ਸਹੀ ਕੰਮ ਨਹੀਂ ਕੀਤਾ। ਤਾਂ ਅਜਿਹੀਆਂ ਉਦਾਹਰਨਾਂ ਵੀ ਦੇਖਣ ਨੂੰ ਮਿਲੀਆਂ। ਹੁਣ ਇਧਰ ਦੀ ਤਸਵੀਰ ਦਿਖਾ ਦਿੰਦੇ ਹਾਂ, ਇਹ ਝੋਨਾ ਹੈ। ਤਾਂ ਇਹ ਝੋਨੇ ਦੇ ਵਿੱਚ ਜਦੋਂ ਇਸ ਤੋਂ ਜ਼ਿਆਦਾ ਪਾਣੀ ਆਇਆ ਸੀ ਤਾਂ ਬਹੁਤ ਸਾਰਾ ਝੋਨਾ ਖਰਾਬ ਹੋ ਗਿਆ, ਪਰ ਹੁਣ ਕੋਈ ਮਾੜਾ ਮੋਟਾ ਬਚਿਆ, ਕੋਈ ਜ਼ਿਆਦਾ ਨਹੀਂ ਹੈ। ਹੁਣ ਆਪਾਂ ਇਸ ਤਰ੍ਹਾਂ ਨਹੀਂ ਮੰਨ ਸਕਦੇ ਕਿ ਇਸ ਦੇ ਵਿੱਚ ਕੁਛ ਜ਼ਿਆਦਾ ਫਸਲ ਨਿਕਲੇਗੀ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਇਧਰ ਦੀ ਤਸਵੀਰ ਦਿਖਾਈਏ ਤਾਂ ਬਹੁਤ ਸਾਰੇ ਪਪੂਲਰ ਨੇ ਸੀ, ਉਹ ਜੋ ਦਰਿਆ ਦੀ ਭੇਟ ਚੜ੍ਹ ਚੁੱਕੇ ਨੇ। ਪਪੂਲਰ ਅੱਗੇ ਤੱਕ ਸੀ ਤਕਰੀਬਨ, ਜੇ ਆਹੀ ਆਪਾਂ ਗੱਲ ਕਰੀਏ ਤਾਂ ਇਹ ਤੇ 8 ਤੋਂ 10 ਕਿੱਲੇ ਜ਼ਮੀਨ ਵਿੱਚ ਡਿੱਗੀ ਹੈ। ਜੇਕਰ ਟੋਟਲ ਗੱਲ ਕਰੀਏ ਇੱਥੇ ਇਸ ਏਰੀਏ ਦੇ ਵਿੱਚ ਤਾਂ ਤਕਰੀਬਨ 350, 400 ਕਿੱਲਾ ਜ਼ਮੀਨ ਉਹ ਦਰਿਆ ਦੇ ਵਿੱਚ ਡਿੱਗ ਗਈ ਹੈ। ਜਿਹੜੇ ਪਪੂਲਰ ਹੁੰਦੇ ਆ, ਤਕਰੀਬਨ 4 ਕੁ ਸਾਲਾਂ ਦੇ ਵਿੱਚ ਉਹ ਬੂਟਾ ਪੂਰਾ ਬਣਦਾ ਹੈ ਤੇ ਉਹ ਵਿਕਣਯੋਗ ਹੁੰਦਾ ਹੈ। ਪਰ ਕਿਸਾਨਾਂ ਦੇ ਦੁਖੀ ਮਨ ਦੇ ਨਾਲ ਕਹਿਣਾ ਪੈ ਰਿਹਾ ਹੈ, ਜੋ ਪਪੂਲਰ ਸੀ ਉਹ ਤਕਰੀਬਨ ਸਾਲ ਡੇਢ ਸਾਲ ਦੇ ਵਿੱਚ ਹੀ ਉਹ ਪੱਟਣੇ ਪਏ ਤੇ ਜਿਸ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜ਼ਮੀਨਾਂ ਦਾ ਵੀ ਨੁਕਸਾਨ ਹੋਇਆ। ਪਪੂਲਰ ਦੀ ਖੇਤੀ ਬਹੁਤ ਸਾਰੇ ਜੋ ਇਸ ਦਰਿਆ ਦੇ ਵਿੱਚ ਰੁੜੇ ਹੈ, ਤਾਂ ਹਾਲਾਤ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਮਾੜੇ ਹੈ। ਤੇ ਕੱਲ੍ਹ ਦੇ ਲੈਵਲ ਦੇ ਨਾਲੋਂ ਅੱਜ ਤਕਰੀਬਨ 1.5 ਕੁ ਫੁੱਟ ਦਰਿਆ ਸਤਲੁਜ ਦਾ ਪਾਣੀ ਵਧਿਆ ਹੈ। ਤਾਂ ਸਾਡੀ ਜੋ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਗੱਲਬਾਤ ਹੋਈ ਹੈ ਵੀ ਅਜੇ ਕੁਝ ਦਿਨ ਪਾਣੀ ਇਸ ਤਰ੍ਹਾਂ ਹੀ ਚੱਲੇਗਾ, ਕਦੀ ਫੁੱਟ ਵੱਧ ਗਿਆ, ਕਦੀ ਘਟ ਗਿਆ। ਤੁਸੀਂ ਸਾਡੇ ਨਾਲ ਕਿਸ ਜਗ੍ਹਾ ਤੋਂ ਜੁੜੇ ਹੋ, ਕਿੱਥੋਂ ਜੁੜੇ ਹੋ, ਕਿਹੜੇ ਜ਼ਿਲ੍ਹੇ ਤੋਂ, ਤਹਿਸੀਲ ਤੋਂ? ਜੇਕਰ ਤੁਸੀਂ ਦਰਿਆਵਾਂ ਦੇ ਨੇੜੇ ਰਹਿੰਦੇ ਹੋ, ਤੁਹਾਡੇ ਇਲਾਕੇ ਦੀ ਰਿਪੋਰਟ ਕੀ ਹੈ, ਤੇ ਉੱਥੋਂ ਦਾ ਪਾਣੀ ਦੇ ਹਾਲਾਤ ਕੀ ਨੇ? ਜੇਕਰ ਪਾਣੀ ਉੱਥੇ ਆਇਆ ਹੈ, ਦਰਿਆ ਨੇੜੇ ਹੈ, ਬਿਆਸ ਹੋਵੇ ਤੇ ਸਤਲੁਜ ਹੋਵੇ, ਉੱਥੋਂ ਦੇ ਹਾਲਾਤ ਕੀ ਨੇ, ਉਹ ਜ਼ਰੂਰ ਦੱਸਿਓ। ਔਰ ਜਾਂਦੇ ਜਾਂਦੇ ਇਹ ਵੀ ਦੱਸ ਦਈਏ, ਮੰਡਿਆਲੇ ਦੀ ਛੰਨਾ ਲੋਹੀ ਦੇ ਨਜ਼ਦੀਕ ਜੋ ਬੰਦ ਨੂੰ ਖੋਰਾ ਲੱਗਿਆ ਸੀ, ਉਹ ਲਗਾਤਾਰ ਜਾਰੀ ਹੈ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਤਾਂ ਅਗਲੀ ਵਾਰ ਮੈਂ ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਦਰਿਆ ਸਤਲੁਜ।